ਓਏ ਰੋਕੋ ਰੋਕ ਰੋਕੋ ਬਾਈ ਜੀ, ਇੱਧਰ ਆਓ। ਸੌਰੀ, ਮੈਨੂੰ ਤੁਸੀਂ ਦੱਸੋ, ਆਹ ਬਾਜ਼ਾਰ 'ਚ ਕੋਈ ਪੰਦਰਾਂ ਸੌ ਮੰਗਦਾ ਤੇ ਕੋਈ ਬਾਰਾਂ ਸੌ ਮੰਗਦਾ, ਇਹ ਸਰਦਾਰ ਸਾਹਿਬ ਕਹਿੰਦੇ ਪੰਜ ਸੌ ਦਾ ਲੈ ਜਾਓ ਸੂਟ। ਬਿਲਕੁਲ ਧੱਕਾ ਕਰੀ ਜਾਂਦੇ, ਵੀਡੀਓ ਸ਼ਰੇਆਮ ਝੂਠ ਬੋਲੀ ਜਾਂਦੇ ਆ ਇਹ।
ਭਾਜੀ, ਮੈਨੂੰ ਦਿਖਾ ਦਿਓ ਕੀ ਕਹੀ ਜਾਂਦਾ, ਮੈਂ ਵੀ ਚੈੱਕ ਕਰ ਲਾਂ ਜਰਾ। ਭਾਈ, ਇਹ ਪੰਦਰਾਂ ਸੌ ਵਾਲਾ ਪੰਜ ਸੌ ਦਾ, ਪੰਦਰਾਂ ਸੌ ਦੇ ਤਿੰਨ ਦਵਾਂਗੇ।
ਲੈ ਜਾਓ।
ਸ਼ਰਤ ਸਾਡੀ ਇੱਕੋ ਹੀ ਹੈ, ਕਿਉਂਕਿ ਸਾਡਾ ਥੋਕ ਦਾ ਕੰਮ ਹੈ, ਅਸੀਂ ਇੱਕ ਦੇਣ ਲੱਗੇ ਸਾਨੂੰ ਫਿਰ ਮਹਿੰਗਾ ਲੱਗਦਾ।
ਇਹ ਦੇਖ ਲਓ, ਪੱਕੀ ਗੱਲ ਆ ਪੰਜ ਸੌ ਦੇ ਜੂਗੇ?
ਇਹ ਪੱਕੀ ਗੱਲ ਹੈ।
ਇਹ ਲੋਕਾਂ ਦੀ ਗੱਲ ਸੱਚੀ ਹੋ ਗਈ ਆ। ਉਹ ਕਹਿੰਦੇ ਗੌਰਵ ਖੁਰਾਣਾ ਚੱਲਾ ਕੈਨੇਡਾ, ਇਹਨੇ ਇਦਾਂ ਹੀ ਕੱਪੜਾ ਖਾਲੀ ਕਰਨਾ।
ਹਾਂ ਹਾਂ
ਵੀਜ਼ਾ ਬੂਜਾ ਲੱਗਾ, ਜਾਣ ਦੀ ਤਿਆਰੀ ਆ?
ਬਾਈ ਜੀ, ਚਾਹੇ ਵੀਜ਼ਾ ਲੱਗਾ ਚਾਹੇ ਨਹੀਂ ਲੱਗਾ, ਰੇਟ ਤਾਂ ਐਂ ਹੀ ਦਵਾਂਗੇ।
ਕੁਛ ਕਮਾਉਣਾ ਕਮਾਉਣਾ ਨਹੀਂ ਹੈਗਾ?
ਬਿਲਕੁਲ ਕਮਾਉਣਾ ਹੈ, ਲੇਕਿਨ ਆਟੇ 'ਚ ਲੂਣ ਜਿੰਨਾ ਕਮਾਉਣਾ ਹੈ, ਠੱਗੀਆਂ ਨਹੀਂ ਮਾਰਨੀਆਂ ਵੀਰੇ।
ਫੋਟੋ ਬਣਾ ਲਓ, ਵੀਡੀਓ ਬਣਾ ਲਓ, ਕਿਸੇ ਨੇ ਬਾਰਾਂ ਪੰਦਰਾਂ ਸੌ ਤੋਂ ਘੱਟ ਨਹੀਂ ਦੇਣਾ। ਉਹ ਲਵਾਤੀ ਮਾਲਕਾਂ ਤੋਂ ਮੋਹਰ ਪੰਜ ਪੰਜ ਸੌ, ਪੰਜ ਪੰਜ ਸੌ।
ਉਹ ਦੇ ਨਹੀਂ ਸਕਦੇ। ਜਿਹੜੇ ਬਾਜ਼ਾਰਾਂ 'ਚ ਮੈਕਸ ਪਕੌੜੇ ਪੰਜ ਸੌ ਰੁਪਏ ਕਿਲੋ ਆਣਾ ਤੇ ਪੰਜ ਸੌ ਦਾ ਸੂਟ ਦੇ ਦੇਣਾ ਸੀ ਸੌ ਭਾਈ ਨੇ।
ਬਾਈ ਆ ਕੱਲਾ ਸ਼ਾਲ ਨਹੀਂ ਪੰਜ ਸੌ ਦਾ ਮਿਲਦਾ, ਤੁਸੀਂ ਸੂਟ ਪੰਜ ਸੌ ਦੇਈ ਜਾਂਦੇ ਹੋ ਗਰਮ।
ਓਏ ਭਾਜੀ, Uncle Om ਤੇ ਗੌਰਵ ਖੁਰਾਣਾ ਨੇ ਇਹੀ ਕਰਤਾ, ਕਹਿੰਦਾ ਜਿਹੜਾ ਕੋਈ ਨਹੀਂ ਦੇ ਸਕਦਾ ਮੈਂ ਦੇ ਦੂੰਗਾ। ਵੈਲਵਟ ਦਾ ਦੁਪੱਟਾ, ਬਾਜੂ ਪਹੁੰਚੇ ਭਲਾ ਦੀ ਵਿਆਹ ਸ਼ਾਦੀ ਫੰਕਸ਼ਨ ਜੇ ਪਾ ਲਿਓ। ਬਾਜ਼ਾਰਾਂ 'ਚ ਪੈਂਤੀ ਪੈਂਤੀ ਸੌ ਰੁਪਏ ਦਾ, ਇੱਥੇ ਮਿਲਨੇ ਪੈਂਤੀ ਸੌ ਰੁਪਏ ਦੇ ਦੋ। ਆ ਨੈਚੁਰਲ ਕਰੇਵ ਦੇ ਸੂਟ ਬਾਜ਼ਾਰਾਂ 'ਚ ਦੋ ਦੋ ਹਜ਼ਾਰ ਦੇ ਵਿਕਦੇ ਜੇ, ਅਸੀਂ ਇੱਕ ਹਜ਼ਾਰ ਰੁਪਏ ਦਾ ਇੱਕ ਦੇਣਾ।
ਸੋ ਦੇਖ, ਆਹ ਦੇਖੋ, ਜਿਹਦੇ ਘਰ 'ਚ ਵਿਆਹ, ਜਿਹਨੂੰ ਹੈਗਾ ਗੋਡੇ ਗੋਡੇ ਚਾਅ, ਭਾਈ ਆ ਜਾਓ Uncle Om Moga Road Baghapurana, ਜਿੱਥੇ ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦੇ ਨਵੇਂ ਨਵੇਂ ਡਿਜ਼ਾਈਨ, ਬੁਲਬੁਲ ਦੇ ਬੱਚਿਆਂ ਵਰਗੇ ਸੂਟ ਆ ਚੁੱਕੇ ਆ। ਜੇ ਤੁਸੀਂ ਇਦਾਂ ਦੇ ਭਾਰੇ ਭਾਰੇ ਸੂਟਾਂ ਦੀ ਦਾਜਵਰੀ ਬਣਾਉਣੀ ਆ, ਆਪਣੀ ਧੀ ਬੱਚੀ ਨੂੰ ਵਧੀਆ ਕੱਪੜਾ ਲੈ ਕੇ ਦੇਣਾ, ਇਹੀ ਕੱਪੜਾ ਜੇ ਬਾਜ਼ਾਰ 'ਚ ਆ ਕੇ ਲੈਣਾ ਦੋ ਲੱਖ ਰੁਪਏ ਤੋਂ ਘੱਟ ਕਿਸੇ ਨੇ ਦਾਜਵਰੀ ਬਣਾ ਕੇ ਤੁਹਾਨੂੰ ਨਹੀਂ ਦੇਣੀ, ਪਰ ਸਾਡੇ ਕੋਲ ਆ ਜਾਓ ਸੱਤਰ ਅੱਸੀ ਹਜ਼ਾਰ 'ਚ ਦੇ ਦਿਆਂਗੇ, ਲੱਖ ਲੱਖ ਸਵਾ ਸਵਾ ਲੱਖ ਰੁਪਏ ਸਾਡਾ ਬਚਾ ਦੇਣਾ ਸੀ।
ਦੇਖੋ ਹੁਣ ਦਾਜ ਵਰੀਆਂ ਦੇ ਦਿਨ ਆ ਗਏ ਆ, ਤੁਸੀਂ ਡਰੈਸਾਂ ਰੈਂਟ ਤੇ ਨਹੀਂ ਲੈਣੀਆਂ। ਕੋਈ ਪੱਚੀ ਸੌ ਦੀ ਡਰੈਸ ਲੈ ਲਓ, ਕੋਈ ਤਿੰਨ ਹਜ਼ਾਰ ਰੁਪਏ ਦੀ ਲੈ ਜਾਓ, ਹਰ ਇੱਕ ਉੱਤੇ ਵੀਹ ਪਰਸੈਂਟ ਆਫਰ ਦੇਤੀ ਆ।
ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਇੱਕ ਤਾਂ ਤੁਹਾਨੂੰ ਅਸੀਂ ਬਾਜ਼ਾਰ ਨਾਲੋਂ ਸਸਤੇ ਰੇਟਾਂ ਦੇ ਰੈਡੀਮੇਡ ਸ਼ਰਾਰੇ ਗਰਾਰੇ ਦੇਣੇ ਆ। ਉਦੋਂ ਉੱਪਰ ਜਦੋਂ ਤੁਸੀਂ ਇੱਥੇ ਆਉਣਾ, Saanjh Tv ਦਾ ਸਕਰੀਨਸ਼ਾਟ ਲੈ ਕੇ ਆਓ, ਇਹਦੇ ਉੱਤੇ ਵੀਹ ਪਰਸੈਂਟ ਐਕਸਟਰਾ ਡਿਸਕਾਊਂਟ ਵੀ ਲੈ ਕੇ ਦੇਵਾਂਗੇ, ਵੀਹ ਪਰਸੈਂਟ ਡਿਸਕਾਊਂਟ। ਸਰਦਾਰ ਜੀ ਮੈਨੂੰ ਸਮਝ ਨਹੀਂ ਆਉਂਦੀ, ਵਿਆਹਾਂ ਸ਼ਾਦੀਆਂ ਤੇ ਨਾ ਕਿ ਲੋਕ ਬਾਜ਼ਾਰਾਂ 'ਚ ਜਾਂਦੇ ਪੰਦਰਾਂ ਪੰਦਰਾਂ ਸੌ ਦੇ ਸੂਟ ਮਿਲਦੇ ਇਹ, ਤੁਸੀਂ Uncle Om ਵਾਲੇ ਕਹਿੰਦੇ ਪੰਜ ਪੰਜ ਸੌ ਹੀ ਲੈ ਜਾਓ।
ਜੀ ਜੀ
ਸਿਹਤ ਠੀਕ ਆ ਤੁਹਾਡੀ? ਇਹ ਚੱਕਰ ਕਿਹੜਾ ਪਾਇਆ ਤੁਸੀਂ? ਸਾਰਾ ਬਾਜ਼ਾਰ ਵਿਹਲਾ, Uncle Om ਬਾਘੇਪੁਰਾਣੇ ਕਿਉਂ ਲੱਗਦਾ ਮੇਲਾ?
ਦੇਖੋ ਜੀ, ਮੇਲੇ ਦਾ ਕਾਰਨ ਹੀ ਇਹ ਆ, ਚੀਜ਼ ਵਧੀਆ ਜਾਇਜ਼ ਕਮਾਈ ਤੇ ਵੇਚਦੇ ਆ। ਦੁਕਾਨਦਾਰਾਂ ਨੇ ਇਸ ਵਕਤ ਪੂਰਾ ਸੀਜ਼ਨ ਲਾਉਣ ਦਾ ਮਨ ਬਣਾ ਲਿਆ ਤੇ ਲੋਕਾਂ ਦੀਆਂ ਠੱਗੀਆਂ ਮਾਰਨੀਆਂ ਸ਼ੁਰੂ ਕਰਤੀਆਂ, ਪਰ Uncle Om ਬਾਘਾ ਪੁਰਾਣਾ ਤੇ ਕਢਾਈ ਵਾਲੇ ਸੂਟ ਪੰਜ ਪੰਜ ਸੌ ਰੁਪਏ ਦੇ ਦੇਣੇ ਆ। ਫੋਟੋ ਵਾਲੇ ਪੀਸ ਹੈ, ਬਾਜੂ ਪਹੁੰਚੇ ਬਣੇ ਹੋਏ ਡਿਜ਼ਾਈਨਰ ਪੀਸ ਹੈ, ਇੱਕ ਤੋਂ ਇੱਕ ਟੌਪ ਪੀਸ ਦਵਾਂਗੇ ਜੀ।
ਭਾਜੀ ਇੰਨੀ ਗੱਲ ਦੱਸ ਦਿਓ, ਦੇਣੇ ਕਦੋਂ ਤੱਕ ਆ? ਫੇਰ ਤੁਸੀਂ ਕਹਿਣਾ ਸਟਾਕ ਮੁੱਕ ਗਿਆ ਜਾਂ ਤੁਸੀਂ ਕਹਿਣਾ ਸੇਲ ਮੁੱਕ ਗਈ ਆ।
ਦੇਖੋ ਜੀ, ਵੀਹ ਤਰੀਕ ਤੱਕ ਆਫਰ ਹੈ ਜੀ, ਵੀਹ ਤਰੀਕ ਤੱਕ, ਬਾਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਆਫਰ ਆ। ਅੱਠ ਦਿਨਾਂ ਦੀ ਸੇਲ ਆ, ਪਟਾਕੇ ਤਾਂ ਅੱਠਾਂ ਦਿਨਾਂ 'ਚ ਹੀ ਪੈਣੇ ਆ, ਉਦੋਂ ਬਾਅਦ ਨਾ ਕਿਉਂ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਸੋ ਆ ਤੁਸੀਂ ਚੈੱਕ ਕਰ ਲਓ, ਦੇਖੋ ਪੂਰੇ ਲਗਜ਼ਰੀ ਚਮ ਚਮ ਕਰਦੇ ਟੌਪ ਦੇ ਸੂਟ ਪੰਜ ਪੰਜ ਸੌ ਚ। ਆ ਵੀ ਚੱਕੋ ਪੰਜ ਪੰਜ ਸੌ ਚ, ਫੋਟੋ ਵਾਲੇ ਪੀਸ ਪੰਜ ਪੰਜ ਸੌ ਚ।
ਉਹ ਛੱਡੋ ਭਾਜੀ, ਆਹ ਚੈੱਕ ਕਰੋ, ਨੈਚੁਰਲ ਕਰੇਵ ਦਾ ਸੂਟ ਹੈਂਡ ਵਰਕ ਕੀਤਾ ਹੋਇਆ, ਚਾਹੇ ਮੋਰ ਵਾਲਾ ਡਿਜ਼ਾਈਨ ਲੈ ਲਓ, ਚਾਹੇ ਅੰਬੀ ਵਾਲਾ ਲੈ ਲਓ। ਦੱਸ ਦੋ ਬਾਜ਼ਾਰਾਂ 'ਚ ਕੀ ਭਾਅ ਮਿਲਦਾ ਵਾ?
ਮਿਲੇ ਹੀ ਜਾਂਦਾ ਬਾਰਾਂ ਚੌਦਾਂ ਸੌ ਦਾ ਬਾਈ।
ਉਹ ਭਾਜੀ ਅਸੀਂ ਦੇਣੇ ਆ ਪੰਦਰਾਂ ਸੌ ਰੁਪਏ ਦੇ ਤਿੰਨ।
ਇਹ ਵੀ ਪੰਜ ਸੌ ਦਾ ਸੂਟ।
ਮੈਂ ਕਹਿੰਦਾ ਭਾਜੀ ਹਾਂਜੀ
ਮੈਂ ਨਹੀਂ ਤੇਰੀ ਗੱਲ ਦਾ ਯਕੀਨ ਕਰਦਾ ਬਾਈ, ਤੂੰ ਗਲਤ ਬੰਦਾ ਆ, ਇਹ ਹੋ ਹੀ ਨਹੀਂ ਸਕਦਾ।
ਭਾਜੀ, ਮੈਂ ਕਹਿੰਦਾ ਜੋ ਕਹਿਤਾ ਲੋਹੇ ਤੇ ਲਕੀਰ ਹੈ, ਲੋਹੇ ਤੇ ਲਕੀਰ।
ਬਾਈ ਜੀ ਹੈਗੇ ਗੌਰਵ ਖੁਰਾਣਾ ਜੀ ਇੱਥੇ?
ਬਿਲਕੁਲ ਹੈਗੇ ਆ, ਇੱਥੇ ਹੀ ਹੁੰਦੇ ਆ ਬਾਰਾਂ ਮਹੀਨੇ ਤੀਹ ਦਿਨ ਬਾਘੇ ਪੁਰਾਣੇ ਹੁੰਦੇ ਆ। ਹੁਣ ਕੈਨੇਡਾ ਦੀਆਂ ਫਲਾਈਟਾਂ ਕੈਂਸਲ ਕਰਤੀਆਂ ਭਾਜੀ ਨੇ। ਭਾਜੀ ਕਹਿੰਦੇ ਇਸ ਵਾਰ ਸੀਜ਼ਨ 'ਚ ਵੱਡੇ ਵੱਡੇ ਧਰਾੜਾਂ ਦੇ ਥੰਮ ਹਿਲਾ ਦਾਂਗੇ ਥੰਮ।
ਓਏ ਰੋਕੋ ਰੋਕ ਰੋਕੋ ਬਾਈ ਜੀ, ਇੱਧਰ ਆਓ। ਸੌਰੀ, ਮੈਨੂੰ ਤੁਸੀਂ ਦੱਸੋ, ਆਹ ਬਾਜ਼ਾਰ 'ਚ ਕੋਈ ਪੰਦਰਾਂ ਸੌ ਮੰਗਦਾ ਤੇ ਕੋਈ ਬਾਰਾਂ ਸੌ ਮੰਗਦਾ, ਇਹ ਸਰਦਾਰ ਸਾਹਿਬ ਕਹਿੰਦੇ ਪੰਜ ਸੌ ਦਾ ਲੈ ਜਾਓ ਸੂਟ। ਬਿਲਕੁਲ ਧੱਕਾ ਕਰੀ ਜਾਂਦੇ, ਵੀਡੀਓ ਸ਼ਰੇਆਮ ਝੂਠ ਬੋਲੀ ਜਾਂਦੇ ਆ ਇਹ।
ਭਾਜੀ ਮੈਨੂੰ ਦਿਖਾ ਦਿਓ ਕੀ ਕਹੀ ਜਾਂਦਾ, ਮੈਂ ਵੀ ਚੈੱਕ ਕਰ ਲਾਂ ਜਰਾ ਕੀ ਕਹਿੰਦਾ ਇਹ।
ਇਹ ਬਾਈ ਜੀ ਪੰਦਰਾਂ ਸੌ ਦਾ ਸੂਟ ਕਹਿੰਦਾ ਪੰਜ ਸੌ ਹੀ ਲੈ ਜਾਓ।
ਭਾਈ ਇਹ ਪੰਦਰਾਂ ਸੌ ਵਾਲਾ ਪੰਜ ਸੌ ਦਾ, ਪੰਦਰਾਂ ਸੌ ਦੇ ਤਿੰਨ ਦਵਾਂਗੇ। ਸ਼ਰਤ ਸਾਡੀ ਇੱਕੋ ਹੀ ਹੈ, ਕਿਉਂਕਿ ਸਾਡਾ ਥੋਕ ਦਾ ਕੰਮ ਹੈ, ਅਸੀਂ ਇੱਕ ਦੇਣ ਲੱਗੇ ਸਾਨੂੰ ਫਿਰ ਮਹਿੰਗਾ ਲੱਗਦਾ।
ਇਹ ਦੇਖ ਲਓ, ਪੱਕੀ ਗੱਲ ਆ ਪੰਜ ਸੌ ਦੇ ਜੂਗੇ?
ਇਹ ਪੱਕੀ ਗੱਲ ਹੈ ਭਾਜੀ। ਦੇਖੋ ਹੈਂਡ ਵਰਕ ਕੀਤਾ ਸਾਰਾ ਸੂਟ, ਮੇਰੀਆਂ ਭੈਣਾਂ ਦੇਖ ਲਓ, ਇਹ ਬਾਜ਼ਾਰ ਦੇ ਵਿੱਚ ਅੱਠ ਸੌ, ਹਜ਼ਾਰ, ਪੰਦਰਾਂ ਸੌ, ਬਾਰਾਂ ਸੌ ਮੰਗ ਕੇ ਰੇਟ ਲਾਈ ਜਾਂਦੇ। ਸਾਡਾ ਰੇਟ ਜਿਹੜਾ ਹੈਗਾ ਉਹ ਸਾਡਾ ਰੇਟ ਹੈ ਬਿਲਕੁਲ ਪੰਦਰਾਂ ਸੌ ਦੇ ਤਿੰਨ ਸੂਟ।
ਗੱਲ ਪਤਾ ਕੀ ਆ, ਲੋਕਾਂ ਦੀ ਗੱਲ ਸੱਚੀ ਹੋ ਗਈ ਆ। ਉਹ ਕਹਿੰਦੇ ਗੌਰਵ ਖੁਰਾਣਾ ਚੱਲਾ ਕੈਨੇਡਾ, ਇਹਨੇ ਇਦਾਂ ਹੀ ਕੱਪੜਾ ਖਾਲੀ ਕਰਨਾ।
ਹਾਂ ਹਾਂ
ਵੀਜ਼ਾ ਬੂਜਾ ਲੱਗਾ, ਜਾਣ ਦੀ ਤਿਆਰੀ ਆ?
ਬਾਈ ਜੀ, ਚਾਹੇ ਵੀਜ਼ਾ ਲੱਗਾ ਚਾਹੇ ਨਹੀਂ ਲੱਗਾ, ਰੇਟ ਤਾਂ ਐਂ ਹੀ ਦੇਵਾਂਗੇ।
ਬਈ ਰੇਟ ਤਾਂ ਦਵਾਂਗੇ, ਪਰ ਇਹ ਕੁਛ ਕਮਾਉਣਾ ਕਮਾਉਣਾ ਨਹੀਂ ਹੈਗਾ।
ਬਿਲਕੁਲ ਕਮਾਉਣਾ ਹੈ, ਲੇਕਿਨ ਆਟੇ 'ਚ ਲੂਣ ਜਿੰਨਾ ਕਮਾਉਣਾ ਹੈ, ਠੱਗੀਆਂ ਨਹੀਂ ਮਾਰਨੀਆਂ ਵੀਰੇ।
ਸੋ ਲੋਕੋ ਆਹ ਦੇਖੋ, ਮੈਂ ਕਹਿੰਦਾ ਚੈਲੰਜ ਕਰਦਾ ਪੂਰੇ ਪੰਜਾਬ ਨੂੰ, ਫੋਟੋ ਬਣਾ ਲਓ, ਵੀਡੀਓ ਬਣਾ ਲਓ, ਕਿਸੇ ਨੇ ਬਾਰਾਂ ਪੰਦਰਾਂ ਸੌ ਤੋਂ ਘੱਟ ਨਹੀਂ ਦੇਣਾ। ਉਹ ਲਵਾਤੀ ਮਾਲਕਾਂ ਤੋਂ ਮੋਹਰ ਪੰਜ ਪੰਜ ਸੌ, ਪੰਜ ਪੰਜ ਸੌ।
ਉਹ ਦੇ ਨਹੀਂ ਸਕਦੇ, ਦੇ ਨਹੀਂ ਸਕਦੇ, ਸੋਚ ਵੀ ਨਹੀਂ ਸਕਦੇ। ਓ ਸਾਡੇ ਤਾਂ ਮਾਲਕਾਂ ਦੇ ਰੱਤੀ ਭਰ ਦਾਣੇ ਜਿੰਨੇ ਲੋਕ ਹੈ ਨਹੀਂ, ਉਹ ਜਿਹੜੇ ਗੱਲਾਂ ਕਰਦੇ ਆ, ਉਹ ਜਿਹੜੇ ਲੂਜ਼ ਟਾਕ ਕਰਦੇ ਨਾ, ਏਦਾਂ ਜਵਾਬ ਦਵਾਂਗੇ ਰੇਟਾਂ 'ਚ, ਜਵਾਬ ਦਵਾਂਗੇ ਕੁਆਲਿਟੀਆਂ ਦੇ ਵਿੱਚ।
ਦੇਖੋ ਜੀ, ਪੂਰਾ ਪੰਜਾਬ ਵੀ ਇੱਥੇ ਆਈ ਜਾਂਦਾ, ਹਰਿਆਣਾ ਵੀ ਇੱਥੇ ਆਈ ਜਾਂਦਾ, ਰਾਜਸਥਾਨ ਵੀ ਇੱਥੇ ਆਈ ਜਾਂਦਾ, ਲੋਕੀ ਤਾਂ ਸ਼੍ਰੀਨਗਰ ਤੋਂ ਆਈ ਜਾਂਦੇ ਯਾਰ।
ਬਿਲਕੁਲ ਭਾਜੀ, ਕਿਉਂਕਿ ਸ਼੍ਰੀਨਗਰ ਪੈਣ ਲੱਗੀ ਆ ਠੰਡ, ਤੇ ਆ ਠੰਡ 'ਚ ਆ ਗਰਮਾ ਗਰਮ ਸੂਟ ਆ ਗਏ ਆ, ਜਿਹੜੇ ਬਾਜ਼ਾਰਾਂ 'ਚ ਮੈਕਸ ਪਕੌੜੇ ਪੰਜ ਸੌ ਰੁਪਏ ਕਿਲੋ ਆਣਾ ਤੇ ਪੰਜ ਸੌ ਦਾ ਸੂਟ ਦੇ ਦੇਣਾ ਸੀ।
ਪੰਜ ਸੌ ਦਾ ਸੂਟ ਆ
ਬਿਲਕੁਲ ਗਰਮ ਸੂਟ ਜਿਹੜੇ ਕਸ਼ਮੀਰੋਂ ਆ ਰਹੇ ਆ ਲੋਕ, ਉਹਨਾਂ ਵਾਸਤੇ ਲੈ ਕੇ ਆਂਦਾ ਇਸ ਵਾਰ ਭਾਈ ਨੇ।
ਬਾਈ, ਆ ਕੱਲਾ ਸ਼ਾਲ ਨਹੀਂ ਪੰਜ ਸੌ ਦਾ ਮਿਲਦਾ, ਤੁਸੀਂ ਸੂਟ ਪੰਜ ਸੌ ਦੇਈ ਜਾਂਦੇ ਹੋ ਗਰਮ।
ਓਏ ਭਾਜੀ Uncle Om ਤੇ ਗੌਰਵ ਖੁਰਾਣਾ ਨੇ ਇਹੀ ਕਰਤਾ, ਕਹਿੰਦਾ ਜਿਹੜਾ ਕੋਈ ਨਹੀਂ ਦੇ ਸਕਦਾ ਮੈਂ ਦੇ ਦੂੰਗਾ।
ਆਹ ਦੇਖੋ ਪਸ਼ਮੀਨੇ ਵਾਲੇ ਸੂਟ ਜਿਹੜੇ ਹਨਾ ਤੁਹਾਡੇ ਪਿੰਡਾਂ 'ਚ ਆਉਂਦੇ ਹੁੰਦੇ ਆ, ਉਹਨਾਂ ਨਾਲੋਂ ਵੀ ਵਧੀਆ ਵਧੀਆ ਸੂਟ। ਓਏ ਹੋਏ ਹੋਏ, ਕੋਈ ਪੰਜ ਪੰਜ ਸੌ, ਕੋਈ ਛੇ ਛੇ ਸੌ, ਮਤਲਬ ਠੰਡ ਨਹੀਂ ਲੱਗਣ ਦੇਣੀ, ਜਿੰਨੀ ਮਰਜ਼ੀ ਠੰਡ ਚੱਲ ਜਾਓ, ਸੂਟ ਸਾਡੇ ਇੰਨੇ ਗਰਮਾ ਗਰਮ ਆ ਚੁੱਕੇ ਆ।
ਬਿਲਕੁਲ ਭਾਜੀ। ਓਏ ਆ ਚੈੱਕ ਕਰੋ, ਆ ਵਾ ਸੱਪ ਵੈਲਵਟ ਦਾ ਸੂਟ, ਵੈਲਵਟ ਦਾ ਦੁਪੱਟਾ, ਬਾਜੂ ਪਹੁੰਚੇ ਭਲਾ ਦੀ ਵਿਆਹ ਸ਼ਾਦੀ ਫੰਕਸ਼ਨ 'ਚ ਪਾ ਲਿਓ। ਬਾਜ਼ਾਰਾਂ 'ਚ ਪੈਂਤੀ ਪੈਂਤੀ ਸੌ ਰੁਪਏ ਦਾ, ਇੱਥੇ ਮਿਲਨੇ ਪੈਂਤੀ ਸੌ ਰੁਪਏ ਦੇ ਦੋ,
ਮਤਲਬ ਸੋਲਾਂ ਸਤਾਰਾਂ ਸੌ ਦਾ ਸੂਟ ਇਹ।
ਸਤਾਰਾਂ ਸੌ ਪੰਜਾਹ ਰੁਪਏ ਦਾ।
ਸੋ ਦੇਖੋ ਆ ਵੀ ਚੈੱਕ ਕਰ ਲਓ, ਮਤਲਬ ਗਰਮ ਦੇ ਵਿੱਚ ਤੁਸੀਂ ਲੈਣੇ ਆ ਵੈਲਵਟ ਦੇ ਸੂਟ, ਤੁਸੀਂ ਲੈਣੇ ਆ ਸ਼ਨੀਲ ਵਾਲੇ ਸੂਟ, ਤੁਸੀਂ ਜਿਹੜੇ ਵੀ ਲੈਣੇ ਆ ਆ ਕੇ ਲੈ ਜਾਓ। ਹੈਵੀ ਹੈਵੀ ਚੀਜ਼ਾਂ ਦੇਖੋ, ਬਾਜੂ ਵਰਕ ਦੇਖੋ, ਆ ਫਰੰਟ ਦੇਖੋ, ਕਲਰ ਗ੍ਰੀਨ ਲੈ ਜਾਓ, ਬਲੈਕ ਲੈ ਜਾਓ, ਰੈੱਡ ਲੈ ਜਾਓ। ਗਰਮ ਸੂਟ ਤੁਹਾਨੂੰ ਅਸੀਂ ਦੇ ਦਿੱਤੇ।
ਉਹ ਭਾਜੀ ਗੱਲ ਸੁਣ ਲਓ, ਉਹ ਜਿਹੜੀ ਲੱਖ ਲੱਖ ਵਾਲੀ ਦਾਜਵਰੀ ਆ ਪੰਜਾਹ ਪੰਜਾਹ ਹਜ਼ਾਰ 'ਚ ਬਣਾ ਦਾਂਗੇ। ਉਹ ਜਿਹੜੀ ਦੋ ਦੋ ਲੱਖ ਵਾਲੀ ਦਾਜਵਰੀ ਆ ਲੱਖ ਲੱਖ ਰੁਪਏ ਦੇ ਵਿੱਚ ਬਣਾ ਦਾਂਗੇ। ਆ ਨੈਚੁਰਲ ਕਰੇਵ ਦੇ ਸੂਟ ਬਾਜ਼ਾਰਾਂ 'ਚ ਦੋ ਦੋ ਹਜ਼ਾਰ ਦੇ ਵਿਕਦੇ ਜੇ, ਅਸੀਂ ਇੱਕ ਹਜ਼ਾਰ ਰੁਪਏ ਦਾ ਇੱਕ ਦੇਣਾ।
ਸੋ ਦੇਖੋ ਲੋਕੋ, ਬਾਰ-ਬਾਰ ਕਹਿਣਾ ਭੈਣੋ ਤੇ ਭਰਾਵੋ, ਬੜੀ ਮਿਹਨਤ ਕਰਦੇ ਹੋ ਤੁਸੀਂ, ਬੀਜ ਕੇ ਕਮਾਉਣੇ ਹੋ ਪੈਸੇ, ਲੁੱਟੇ ਨਾ ਜਾਓ। ਬਾਈ ਬਾਈ ਸੌ, ਪੱਚੀ ਪੱਚੀ ਸੌ ਵਾਲੇ ਸੂਟ ਇੱਥੋਂ ਇੱਕ ਇੱਕ ਹਜ਼ਾਰ ਚ ਲੈ ਕੇ ਜਾਓ।
ਭਾਜੀ ਹੈਂਡ ਵਰਕ ਦਾ ਕੰਮ ਹੈ, ਨੈਚੁਰਲ ਕਰੇਵ ਦਾ ਸੂਟ ਹੈ। ਮੈਂ ਕਹਿੰਦਾ ਗੱਲਾਂ ਨਾ ਕਰੋ, ਟੈਗ ਚੈੱਕ ਕਰੋ, ਮੱਥਾ ਦੇਖ ਕੇ ਟਿੱਕਾ ਲਾਉਂਦੇ ਨਹੀਂ। ਪੰਦਰਾਂ ਸੌ ਵਾਲਾ ਸੂਟ ਹਜ਼ਾਰ ਰੁਪਏ 'ਚ ਦੇ ਕੇ ਤੋਰਾਂਗੇ। ਲਓ ਡਿਜ਼ਾਈਨ ਇੱਕ ਤੋਂ ਇੱਕ, ਟੌਪ ਤੋਂ ਟੌਪ ਆ ਭਾਜੀ। ਚੈਲੰਜ ਕਰਕੇ ਕਹਿੰਦੇ ਆ, Uncle Om ਜਿਹੇ ਕੋਈ ਰੇਟ ਨਹੀਂ ਦੇ ਸਕਦਾ, Uncle Om ਜਿਹੀ ਕੋਈ ਵੈਰਾਈਟੀ ਨਹੀਂ ਦੇ ਸਕਦਾ, Uncle Om ਜਿਹੇ ਕੋਈ ਸੂਟ ਦਿਖਾ ਨਹੀਂ ਸਕਦਾ।
ਦੇਖੋ ਜਿੰਨੀ ਵਾਰ ਵੀ ਆਉਂਦੇ ਆ, ਨਵੀਂ ਨਵੀਂ ਵੈਰਾਈਟੀ ਹੁੰਦੀ ਆ, ਨਵੇਂ ਨਵੇਂ ਡਿਜ਼ਾਈਨ ਹੁੰਦੇ ਤੇ ਰੇਟ ਘੱਟ ਤੋਂ ਘੱਟ। ਗੌਰਵ ਖੁਰਾਣਾ ਜੀ ਕਹਿੰਦੇ ਕਲਕੱਤਾ ਵੀ ਜਾਏ ਹੁੰਦੇ ਆ, ਅਹਿਮਦਾਬਾਦ ਵੀ ਜਾਏ ਹੁੰਦੇ ਆ, ਸੂਰਤ ਵੀ ਜਾਏ ਹੁੰਦੇ ਆ, ਦਿੱਲੀ ਵੀ ਜਾਏ ਹੁੰਦੇ ਆ, ਬੰਬੇ ਵੀ ਜਾਏ ਹੁੰਦੇ ਆ। ਹਰ ਵਾਰ ਕੁਆਲਿਟੀ ਵਧੀ ਜਾਂਦੀ ਆ, ਰੇਟ ਘਟੀ ਜਾਂਦੇ ਆ। ਪੈਂਤੀ ਪੈਂਤੀ ਸੌ, ਛੱਤੀ ਛੱਤੀ ਸੌ ਵਾਲੇ ਸੂਟ ਸੋਲਾਂ ਸੋਲਾਂ ਸੌ, ਸਤਾਰਾਂ ਸਤਾਰਾਂ ਸੌ ਦੇ ਵਿੱਚ ਕਰ ਦਿੱਤੇ ਆ।
ਭਾਜੀ ਖੀਮ ਖਾਬ ਦੇ ਸੂਟ ਹੋਣ, ਮੋਰਾਂ ਦੇ ਖੰਭ ਹੋਣ ਤੇ ਰੇਟ ਬਾਜ਼ਾਰ 'ਚ ਪੰਜ ਹਜ਼ਾਰ ਹੋਵੇ, ਸਾਡਾ ਹੋਵੇ ਪੱਚੀ ਸੌ ਰੁਪਈਆ, ਫਿਰ ਕਿੱਦਾਂ ਕੋਈ ਮੁਕਾਬਲਾ ਕਰ ਲੂਗਾ? ਕਹਿੰਦੇ ਚਮਚਿਆਂ ਦਾ ਉਸਤਾਦਾਂ ਨਾਲ ਤੇ ਕਾਵਾਂ ਦਾ ਬਾਜਾਂ ਨਾਲ ਮੁਕਾਬਲਾ ਨਹੀਂ ਹੋ ਸਕਦਾ ਭਾਜੀ।
ਇਹ ਵੀ ਬੜੀ ਗੱਲ ਮਸ਼ਹੂਰ ਆ, ਕਹਿੰਦੇ Uncle Om ਵਾਲੇ ਦੋ ਦੋ ਚਾਰ ਚਾਰ ਸੂਟ ਲਿਆਉਂਦੇ, ਟਰੱਕ ਹੀ ਉਹਨਾਂ ਭਰ ਕੇ।
ਮੈਂ ਕਹਿੰਦਾ ਭਾਜੀ ਟਰੱਕ ਆ, ਨਿਗਾਹ ਮਾਰੋ, ਟਰੱਕ ਉਤਰ ਰਹੇ ਆ, ਨਗ ਡਿੱਗ ਰਹੇ ਆ। ਆਹ ਦੇਖੋ ਨਗ ਦੇ ਨਗ ਭਾਜੀ ਐਵੇਂ ਨਹੀਂ ਡਿੱਗਦੇ, ਕਿਸੇ ਗੱਲ ਤੋਂ ਡਿੱਗਦੇ ਆ। ਤੇ ਅਸੀਂ ਅੰਦਰ ਅੰਦਰ ਅਸੀਂ ਸਟਾਕ ਕਰਕੇ ਨਹੀਂ ਰੱਖੀ ਜਾਂਦੇ, ਵੇਚੀ ਜਾਂਦੇ ਆ ਤਾਂ ਡਿੱਗੀ ਜਾਂਦੇ ਆ। ਆਹ ਚੈੱਕ ਕਰੋ ਭਾਜੀ, ਆਹ ਜਿਹੜਾ ਬਾਜ਼ਾਰਾਂ 'ਚ ਪੰਜ ਹਜ਼ਾਰ ਦਾ ਇੱਕ ਸੂਟ ਵਿਕਦਾ, ਅਸੀਂ ਦੇ ਰਹੇ ਆ ਪੰਜ ਹਜ਼ਾਰ ਰੁਪਏ ਦੇ ਦੋ। ਦੱਸੋ ਕੋਈ ਦੇ ਦੂਗਾ ਪੰਜ ਹਜ਼ਾਰ ਰੁਪਏ ਦੇ ਦੋ ਸੂਟ?
ਆ ਪੱਚੀ ਸੌ ਦਾ ਸੂਟ ਹੈ
ਬਿਲਕੁਲ ਭਾਜੀ, ਪੱਚੀ ਸੌ ਰੁਪਏ ਦਾ ਇੱਕ, ਪੰਜ ਹਜ਼ਾਰ ਦੇ ਦੋ।
ਬਈ। ਆਹ ਤਾਂ ਵਾਕਈ ਵੀ ਸਾਰੇ ਭੁਲੇਖੇ ਦੂਰ ਕਰਤੇ। ਤੁਸੀਂ ਵੱਖ-ਵੱਖ ਬਾਜ਼ਾਰਾਂ 'ਚ ਦੁਕਾਨਾਂ ਤੇ ਜਾਂਦੇ ਹੋ, ਡੰਮੀਆਂ ਤੇ ਲਾ ਕੇ ਪੰਜ ਪੰਜ ਹਜ਼ਾਰ ਦਾ ਇੱਕ, ਇੱਥੋਂ ਪੰਜ ਹਜ਼ਾਰ ਦੇ ਦੋ ਲੈ।
ਉਹ ਭਾਜੀ ਲੋਕੀ ਰੀਸਾਂ ਤੇ ਕਰ ਸਕਦੇ ਆ, ਪਰ Uncle Om ਦੇ ਬਰਾਬਰ ਦੀ ਵੈਰਾਈਟੀ ਨਹੀਂ ਦੇ ਸਕਦੇ, ਕਿਉਂਕਿ Uncle Om ਉਹ ਵੱਡਾ ਥੰਮ ਬਣ ਗਿਆ ਜਿਹੜਾ ਇੱਕ ਗੱਲ ਜੋ ਕਹਿ ਦਵੇ ਉਹ ਪਕਾਉਂਦਾ ਹੈ, ਲੋਹੇ ਤੇ ਲਕੀਰ ਵਾਲੀਆਂ ਗੱਲਾਂ Uncle Om ਦੀਆਂ।
ਆਹ ਦੇਖੋ ਜੀ, ਬਟੀਕਾਂ ਵਾਲੇ ਪੀਸ, ਸਿੰਪਲ ਸਿੰਪਲ ਘੈਂਟ ਘੈਂਟ ਜੇ ਸੂਟ, ਇਹ ਵੀ ਚੀਜ਼ਾਂ ਤੁਹਾਨੂੰ ਬਾਈ ਬਾਈ ਸੌ, ਪੱਚੀ ਪੱਚੀ ਸੌ ਦੇਣੀਆਂ। ਆਹ ਦੇਖੋ, ਜਿਹਦੇ ਘਰ 'ਚ ਵਿਆਹ, ਜਿਹਨੂੰ ਹੈਗਾ ਗੋਡੇ ਗੋਡੇ ਚਾਅ, ਭਾਈ ਆ ਜਾਓ Uncle Om Moga road Baghapurana, ਜਿੱਥੇ ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦੇ ਨਵੇਂ ਨਵੇਂ ਡਿਜ਼ਾਈਨ, ਬੁਲਬੁਲ ਦੇ ਬੱਚਿਆਂ ਵਰਗੇ ਸੂਟ ਆ ਚੁੱਕੇ ਆ। ਜਿਹੜਾ ਤੁਸੀਂ ਲੱਖ ਰੁਪਏ ਦਾ ਕੱਪੜਾ ਨਾ ਇੱਥੋਂ ਪੈਂਤੀ ਚਾਲੀ ਹਜ਼ਾਰ ਦੇਣ ਦੀ ਅਸੀਂ ਗਰੰਟੀ ਦਿੰਨੇ ਆ। ਜਿਹੜਾ ਤੁਸੀਂ ਦੋ ਲੱਖ ਰੁਪਏ ਦਾ ਕੱਪੜਾ ਲੈਂਦੇ ਹੋ ਲਗਜ਼ਰੀ ਸੂਟਾਂ ਦਾ, ਲਗਜ਼ਰੀ ਸੂਟ ਵੀ ਤੁਹਾਨੂੰ ਦਿਖਾਵਾਂਗੇ, ਉਹ ਅਸੀਂ ਇੱਥੇ ਸਿਰਫ ਤੁਹਾਨੂੰ ਸੱਤਰ ਅੱਸੀ ਹਜ਼ਾਰ ਦੇ ਕੇ ਭੇਜਣੇ ਆ। ਬਾਜ਼ਾਰ ਨਾਲੋਂ ਰੇਟ ਸਾਡੇ ਅੱਧ ਨਾਲੋਂ ਵੀ ਘੱਟ ਆ।
ਮੈਂ ਕਹਿੰਦਾ ਭਾਜੀ ਚੀਜ਼ਾਂ ਚੈੱਕ ਕਰੋ ਨਵੀਆਂ ਤੋਂ ਨਵੀਆਂ, ਚਾਹੇ ਸ਼ਿਮਰ ਤੇ ਵਰਕ ਲੈ ਲਓ, ਹੈਂਡ ਵਰਕ ਲੈ ਲਓ, ਨੈਚੁਰਲ ਕਰੇਵ ਦੀਆਂ ਬਾਟਮਾਂ ਚੈੱਕ ਕਰੀ ਚੱਲੋ, ਬੁਟੀਕ ਵਾਲੇ ਪੀਸ ਚੈੱਕ ਕਰੀ ਚੱਲੋ।
ਓਏ ਹੋਏ ਹੋਏ ਹੋਏ,
ਭਾਜੀ ਮੂੰਹੋਂ ਬੋਲਦੇ ਆ, ਮੂੰਹੋਂ।
ਆਹ ਦੇਖੋ ਜੀ, ਪਹੁੰਚਾਂ ਦੇ ਕੰਮ ਦੇਖੋ, ਵਾਹ ਜੀ ਵਾਹ। ਓਏ ਬਹਿ ਜਾ ਬਹਿ ਜਾ ਹੋ ਗਈ, ਓਏ ਟਰੱਕ ਭਰ ਲਿਆ, ਓਏ ਹੋਏ। ਆਹ ਦੇਖੋ, ਇਦਾਂ ਦੀਆਂ ਚੀਜ਼ਾਂ ਤੁਹਾਨੂੰ ਪਤਾ ਕਿੰਨੇ ਦੀਆਂ ਮਿਲਣੀਆਂ? ਕੋਈ ਚਾਰ ਹਜ਼ਾਰ ਚ, ਕੋਈ ਪੰਤਾਲੀ ਸੌ ਚ, ਕੋਈ ਅੜਤਾਲੀ ਸੌ ਚ, ਕੋਈ ਪੰਜ ਹਜ਼ਾਰ ਚ, ਜਿਹੜੇ ਤੁਸੀਂ ਦਸ ਦਸ ਹਜ਼ਾਰ ਰੁਪਏ ਖਰਚਦੇ ਹੋ। ਆਹ ਦੇਖੋ ਤਾਂ, ਮੈਂ ਕਹਿੰਦਾ ਡਿਜ਼ਾਈਨਾਂ 'ਚ ਕਮੀ ਕੋਈ ਨਹੀਂ, ਮੈਂ ਕਹਿੰਦਾ ਜੀ ਕੱਪੜੇ 'ਚ ਕਮੀ ਕੋਈ ਨਹੀਂ, ਜਿੰਨਾ ਮਰਜ਼ੀ ਲੈ ਜਾਓ, ਰੇਟ ਬਹੁਤ ਘੱਟ ਆ। ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਦੀਵਾਲੀ ਦੇ ਉੱਤੇ ਪਟਾਕੇ ਚਲਾਉਣੇ ਆ, ਪਰ ਇੱਥੇ ਸੂਟਾਂ ਦੇ ਰੇਟਾਂ 'ਚ ਪਟਾਕੇ ਪਾਤੇ Uncle Om Moga road Baghapurana ਦੇ। ਆਹ ਦੇਖੋ,
ਓਏ ਗੱਲ ਸੁਣੋ ਇੱਕ ਮਿੰਟ, ਓਏ ਤੁਹਾਨੂੰ ਕੀ ਲੱਗਦਾ ਸੀ ਪੰਜ ਪੰਜ ਸੌ ਵਾਲੇ ਸੂਟ ਵੇਚਦੇ ਆ? ਤੁਹਾਨੂੰ ਕੀ ਲੱਗਦਾ ਸਾਡੇ ਕੋਲ ਹਜ਼ਾਰ ਵਾਲੇ ਸੂਟ ਹੁੰਦੇ ਆ? ਤੁਹਾਨੂੰ ਕੀ ਲੱਗਦਾ ਪੰਜ ਹਜ਼ਾਰ ਦੇ ਦੋ ਹੀ ਹੁੰਦੇ ਆ? ਸਾਡੇ ਕੋਲ ਦਸ ਦਸ ਬਾਰਾਂ ਬਾਰਾਂ ਹਜ਼ਾਰ ਵਾਲੇ ਸੂਟ ਵੀ ਹੈਗੇ ਆ। ਐਨ ਆਰ ਆਈ ਭੈਣ ਭਰਾਵਾਂ ਦੀ ਪਹਿਲੀ ਪਸੰਦ ਵੀ ਹੈਗੇ ਆ। ਓਏ ਕਿਤੇ ਸਟਾਰਟਿੰਗ 'ਚ ਵੀਡੀਓ ਦੇਖ ਕੇ ਇਹ ਨਾ ਸਮਝ ਲਿਓ ਵੀ ਸਾਡੇ ਕੋਲ ਸਿਰਫ ਇਹੀ ਵੈਰਾਈਟੀ ਆ। ਇਹ ਦੁਕਾਨ Uncle Om ਦੀ ਹੈ, ਜਿੱਥੇ ਖਾਸ ਤੋਂ ਲੈ ਕੇ ਆਮ ਦੇ ਲਈ ਸਾਰੀ ਵੈਰਾਈਟੀ ਅਵੇਲੇਬਲ ਆ।
ਸੋ ਆਹ ਦੇਖੋ, ਆਹ ਦੇਖੋ ਡਿਜ਼ਾਈਨ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਆ। ਭੈਣਾਂ ਬਾਰ-ਬਾਰ ਕਹਿੰਦੀਆਂ ਵੀ ਇਹੀ ਸੂਟ ਚਾਹੀਦੇ ਆ, ਇੱਕ ਇੱਕ ਨਾਲ ਦੇ ਦੋ ਦੋ ਲੈ ਕੇ ਜਾ ਰਹੇ ਆ। ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਣਾ, ਚਾਹੇ ਤੁਸੀਂ ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਆਉਣਾ, ਚਾਹੇ ਤੁਸੀਂ ਦੁਬਈ ਤੋਂ ਆਉਣਾ, ਪੰਜਾਬ ਦੇ ਵਿੱਚ ਸ਼ੋਪਿੰਗ ਕਰਨ ਆਉਣਾ, ਤੇ ਹੋਰ ਕਿਤੇ ਨਾ ਜਾਇਓ, ਸਿਰਫ Uncle Om Moga road Baghapurana ਆਇਓ, ਜਿੱਥੇ ਇਦਾਂ ਦੇ ਭਾਰੇ ਭਾਰੇ ਸੂਟ ਤੁਹਾਨੂੰ ਅਸੀਂ ਦੇਣੇ ਆ ਕੌਡੀਆਂ ਦੇ ਭਾਅ। ਆਹ ਇਹਦੀ ਗੱਲ ਕਰਦਾ ਸੀ ਮੈਂ ਵੀ ਮਤਲਬ ਜੇ ਤੁਸੀਂ ਇਦਾਂ ਦੇ ਭਾਰੇ ਭਾਰੇ ਸੂਟਾਂ ਦੀ ਦਾਜਬਰੀ ਬਣਾਉਣੀ ਆ, ਆਪਣੀ ਧੀ ਬੱਚੀ ਨੂੰ ਵਧੀਆ ਕੱਪੜਾ ਲੈ ਕੇ ਦੇਣਾ, ਇਹੀ ਕੱਪੜਾ ਜੇ ਬਾਜ਼ਾਰ 'ਚ ਆ ਕੇ ਲੈਣਾ ਦੋ ਲੱਖ ਰੁਪਏ ਤੋਂ ਘੱਟ ਕਿਸੇ ਨੇ ਦਾਜਬਰੀ ਬਣਾ ਕੇ ਤੁਹਾਨੂੰ ਨਹੀਂ ਦੇਣੀ, ਪਰ ਸਾਡੇ ਕੋਲ ਆ ਜਾਓ ਸੱਤਰ ਅੱਸੀ ਹਜ਼ਾਰ 'ਚ ਦੇ ਦਿਆਂਗੇ, ਲੱਖ ਲੱਖ ਸਵਾ ਸਵਾ ਲੱਖ ਰੁਪਏ ਸਾਡਾ ਬਚਾ ਦੇਣਾ ਸੀ।
ਦੇਖੋ ਜੀ, ਚਾਹੇ ਬਨਾਰਸੀ ਬਰੋਕੇਡ ਹੋਵੇ, ਚਾਹੇ ਡਿਜ਼ਾਈਨਰ ਪੀਸ ਹੋਵੇ, ਚਾਚੀਆਂ, ਤਾਈਆਂ, ਭੂਆ, ਮਾਮੀਆਂ ਸਾਰਿਆਂ ਨੂੰ ਖੁਸ਼ ਕਰ ਦੇਣਾ। ਤੁਸੀਂ ਦੁਪੱਟੇ ਚੈੱਕ ਕਰੀ ਚੱਲੋ, ਤੁਸੀਂ ਸੂਟ ਚੈੱਕ ਕਰੀ ਚੱਲੋ, ਡਿਜ਼ਾਈਨ ਚੈੱਕ ਕਰੀ ਚੱਲੋ, ਕਲਰ ਚੈੱਕ ਕਰੀ ਚੱਲੋ। ਓਏ ਚੈਲੰਜ ਕਰਕੇ ਕਹਿੰਦੇ ਆ, ਚੰਡੀਗੜ੍ਹ, ਮੋਹਾਲੀ, ਦਿੱਲੀ ਭੁੱਲ ਜੋਗੇ ਭੁੱਲ।
ਆਹ ਦੇਖੋ ਜੀ, ਮੈਂ ਕਹਿੰਦਾ ਟੌਪ ਦੀ ਚੀਜ਼ ਆ, ਜਿੱਥੇ ਮਰਜ਼ੀ ਚੱਲ ਜਾਓ, ਨਾ ਇਦਾਂ ਦਾ ਸੂਟ ਮਿਲੂ, ਨਾ ਇਦਾਂ ਦਾ ਰੰਗ ਮਿਲੂ, ਨਾ ਡਿਜ਼ਾਈਨ ਮਿਲੂ, ਨਾ ਦੁਪੱਟਾ ਮਿਲੂ, ਉਹ ਨਾ ਹੀ ਰੇਟ ਮਿਲੂ। ਰੇਟ ਇਹਦਾ ਜੋ ਹੈਗਾ ਹਨਾ, ਤੁਸੀਂ ਸੁਣ ਕੇ ਖੁਸ਼ ਹੋ ਜਾਣਾ, ਖੁਸ਼। ਆ ਜੋ ਆਹ ਦੇਖੋ ਪੂਰੇ ਜਾਲ ਬਣੇ ਸੂਟ, ਦੁਪੱਟੇ ਵੀ ਟੌਪ ਟੌਪ ਦੇ, ਚੀਜ਼ਾਂ ਟੌਪ ਟੌਪ ਦੀਆਂ, ਸੂਟਾਂ ਦੇ ਕਿੰਗ ਬਣ ਚੁੱਕਿਆ Uncle Om. Uncle Om ਬਣ ਗਿਆ ਸੂਟਾਂ ਦਾ ਕਿੰਗ। ਸੂਟਾਂ ਦੇ ਨਾਲ ਨਾਲ ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਲੈਣੀਆਂ ਤੇ ਉਹਦੇ ਵਿੱਚ ਵੀ ਅਨਲਿਮਟਿਡ ਵੈਰਾਈਟੀ ਅਸੀਂ ਤੁਹਾਨੂੰ ਦੇ ਦੇਣੀ ਆ। ਹੁਣ ਆਹ ਇੱਕ ਚੀਜ਼ ਜ਼ਰੂਰ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਵੈਡਿੰਗ ਦਾ ਟਾਈਮ ਚੱਲਦੇ ਆ, ਵੈਡਿੰਗ ਕਲੈਕਸ਼ਨ। ਆਹ ਦੇਖੋ, ਆਹ ਚੈੱਕ ਕਰੋ ਤੁਸੀਂ ਸੂਟ ਕਿੰਨਾ ਪਿਆਰਾ, ਚੀਜ਼ ਚੈੱਕ ਕਰ ਲਓ। ਇਹ ਤਾਂ ਕਿਸੇ ਬਹੁਤ ਹੀ ਸਿਆਣੇ ਬਾਪ ਦੀ ਧੀ ਨੇ ਸੂਟ ਪਾਉਣਾ, ਕਿਉਂਕਿ ਇਦਾਂ ਦੇ ਸੂਟ ਹੋਰ ਕਿਤੋਂ ਮਿਲਣੇ ਨਹੀਂ ਹੈਗੇ।
ਦੇਖੋ ਜੀ, ਡਰੈਸਾਂ ਦੇ ਵਿੱਚ ਤੀਹ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ, ਛੱਤੀ ਸੌ, ਅੱਠ ਹਜ਼ਾਰ, ਸੱਤ ਹਜ਼ਾਰ ਤੱਕ। ਆ ਜਾਓ, ਤੁਹਾਨੂੰ ਡਰੈਸਾਂ ਦਾ ਸੈਕਸ਼ਨ ਦਿਖਾਈਏ। ਦੇਖੋ ਹੁਣ ਦਾਜ ਵਰੀਆਂ ਦੇ ਦਿਨ ਆ ਗਏ ਆ, ਤੁਸੀਂ ਡਰੈਸਾਂ ਰੈਂਟ ਤੇ ਨਹੀਂ ਲੈਣੀਆਂ। ਕੋਈ ਪੱਚੀ ਸੌ ਦੀ ਡਰੈਸ ਲੈ ਲਓ, ਕੋਈ ਤਿੰਨ ਹਜ਼ਾਰ ਰੁਪਏ ਦੀ ਲੈ ਜਾਓ, ਹਰ ਇੱਕ ਉੱਤੇ ਵੀਹ ਪਰਸੈਂਟ ਆਫਰ ਦੇਤੀ ਆ। ਚੈਲੰਜ ਕਰਕੇ ਕਹਿੰਦੇ ਆ, ਕੋਈ ਵੀਹ ਪਰਸੈਂਟ ਆਫਰ ਦੇ ਨਹੀਂ ਸਕਦਾ। ਉਹ ਦਾਵਾ ਕਰਕੇ ਕਹਿੰਦੇ ਆ ਭਾਜੀ, ਮੈਂ ਕਹਿੰਦਾ ਧੱਕ ਪੈਂਦੀ ਕਿਹਨੇ ਪੈਂਦੀ ਭਾਜੀ ਦੱਸੋ।
ਹਾਂਜੀ, ਧੱਕ ਵੀ ਪੂਰੀ ਪੈਂਦੀ ਆ, ਨਜ਼ਾਰੇ ਪੂਰੇ ਆ ਰਹੇ ਆ, ਜਿੰਨਾ ਮਰਜ਼ੀ ਕੱਪੜਾ ਲੈ ਜਾਓ। ਇੱਕ ਤਾਂ ਤੁਹਾਨੂੰ ਅਸੀਂ ਬਾਜ਼ਾਰ ਨਾਲੋਂ ਸਸਤੇ ਰੇਟਾਂ ਦੇ ਰੈਡੀਮੇਡ ਸ਼ਰਾਰੇ ਗਰਾਰੇ ਦੇਣੇ ਆ, ਉਦੋਂ ਉੱਪਰ ਜਦੋਂ ਤੁਸੀਂ ਇੱਥੇ ਆਉਣਾ, Saanjh Tv ਦਾ ਸਕਰੀਨਸ਼ਾਟ ਲੈ ਕੇ ਆਓ, ਇਹਦੇ ਉੱਤੇ ਵੀਹ ਪਰਸੈਂਟ ਐਕਸਟਰਾ ਡਿਸਕਾਊਂਟ ਵੀ ਲੈ ਕੇ ਦੇਵਾਂਗੇ, ਵੀਹ ਪਰਸੈਂਟ ਡਿਸਕਾਊਂਟ। ਛੇਤੀ ਆ ਜਾਓ, ਵੱਡੇ ਫਾਇਦੇ। Uncle Om Moga road Baghapurana. Heavy ਲਹਿੰਗੇ ਵੀ ਦੇਵਾਂਗੇ, ਸ਼ਰਾਰੇ ਗਰਾਰੇ ਦੇਵਾਂਗੇ, ਗੌਨ ਡਰੈਸਾਂ, ਹਰ ਤਰ੍ਹਾਂ ਦੀ ਵੈਰਾਈਟੀ ਦੇਵਾਂਗੇ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.